ਹੁਣ ਬਹੁਤ ਜਣਿਆਂ ਨੇ ਇਸ ਚੀਜ਼ ਤੋਂ ਮੇਰੇ ਨਾਲ ਤਰਕ ਕਰਨਾ ਕਿ ਯਾਰ ਕਿੱਦਾਂ ਲਾਸ ਨਹੀਂ ਹੁੰਦਾ, ਪਰ ਜੇਕਰ ਤੁਸੀਂ ਸ਼ੁਰੂ ਤੋਂ ਹੀ ਆਪਣੇ ਮਨ ਨੂੰ ਸਮਝਾ ਲੈਂਦੇ ਜੇ ਨਾ ਕਿ ਅਸੀਂ ਟ੍ਰੇਡ ਸਿਰਫ ਉਦੋਂ ਹੀ ਕਰਨੀ ਆ ਜਦੋਂ ਸਾਡਾ ਸੈਟਅਪ ਬਣਦਾ ਆ, ਸਾਰੇ ਦਿਨ 'ਚ ਸਾਡਾ ਕੋਈ ਸੈਟਅਪ ਨਹੀਂ ਬਣਿਆ, ਅਸੀਂ ਨਹੀਂ ਟ੍ਰੇਡ ਕਰਨੀ। ਮੈਂ ਆਪਣੇ ਪੀਸੀ ਦੇ ਉੱਪਰ ਲਿਖ ਕੇ ਲਾਇਆ ਆ, no setup no trade. Setup ਕੀ ਹੁੰਦੇ ਨੇ? ਸੈਟਅਪ ਹੁੰਦੇ ਜਿਸ ਤਰ੍ਹਾਂ ਐਮ ਪੈਟਰਨ ਲਾ ਲਓ, ਡਬਲਯੂ ਪੈਟਰਨ ਲਾ ਲਓ, ਸ਼ੂਟਿੰਗ ਸਟਾਰ ਹੋ ਗਿਆ, ਹੈਂਗਿੰਗ ਮੈਨ ਹੋ ਗਿਆ, ਹੈਮਰ ਹੋ ਗਿਆ, ਇਨਵਰਟਡ ਹੈਮਰ ਹੋ ਗਿਆ, ਜਾਂ ਜਦੋਂ ਰੈਜ਼ਿਸਟੈਂਸ ਬ੍ਰੇਕ ਹੁੰਦਾ ਆ ਉਦੋਂ। ਠੀਕ ਆ, ਇਹ ਚੀਜ਼ਾਂ ਨੂੰ ਹਮੇਸ਼ਾ ਆਪਾਂ ਆਪਣੇ ਦਿਮਾਗ 'ਚ ਰੱਖ ਕੇ ਚੱਲਣਾ ਆ ਕਿ ਜਦੋਂ ਸਾਡਾ ਸੈਟਅਪ ਬਣਦਾ ਆ, ਅਸੀਂ ਸਿਰਫ ਉਦੋਂ ਹੀ ਟ੍ਰੇਡ ਲੈਣੀ ਆ। ਜਦੋਂ ਤੁਸੀਂ ਰੈਂਡਮ ਟ੍ਰੇਡ ਚੁੱਕੀ, ਤੁਹਾਡਾ ਸਿਰਫ ਲਾਸ ਉਦੋਂ ਹੋਣਾ। ਅੱਜ ਆਪਾਂ ਗੱਲ ਕਰਾਂਗੇ ਮੇਨ Support & Resistance ਦੀ, ਠੀਕ ਆ, ਕਿਉਂਕਿ ਮੈਂ ਅੱਜ ਇਸੇ ਚੀਜ਼ ਤੇ ਫਿਰ ਪ੍ਰੋਫਿਟ ਕੱਢਿਆ ਹੈ। ਸਪੋਰਟ ਕੀ ਹੁੰਦੀ ਆ? ਤੁਸੀਂ ਜੇਕਰ ਅੱਜ ਬੈਂਕ ਨਿਫਟੀ ਦੇ ਵਿੱਚ ਛੇਵੀਂ ਕੈਂਡਲ ਵੇਖੋਗੇ, ਉਹਨੇ ਜਿਸ ਤਰ੍ਹਾਂ ਹੀ 46,071 ਦੀ ਸਪੋਰਟ ਤੋੜੀ ਤਾਂ ਮੈਂ ਉੱਥੇ ਹੀ ਐਂਟਰੀ ਮਾਰੀ ਤੇ ਫਿਰ ਅਗਲੇ ਜਿਹੜਾ ਸਪੋਰਟ ਬਣਦੀ ਸੀ ਉੱਥੋਂ ਤੱਕ ਪ੍ਰੋਫਿਟ ਕੱਢ ਲਿਆ। ਹੁਣ Support & Resistance ਹੁੰਦਾ ਕੀ ਆ? ਮੰਨ ਲਓ ਮੈਂ ਤਰਨ ਤਾਰਨ ਤੋਂ ਅੰਮ੍ਰਿਤਸਰ ਚੱਲਿਆ, ਮੇਰੀ ਪਾਸਪੋਰਟ ਦਫ਼ਤਰ ਅਪਾਇੰਟਮੈਂਟ ਆ, ਠੀਕ ਆ, ਮੈਨੂੰ ਪਤਾ ਟ੍ਰੈਫਿਕ ਕਿੱਥੇ ਮਿਲਣੀ ਆ, ਮੈਂ ਘਰੋਂ ਲੇਟ ਹੋ ਗਿਆ, ਮੈਨੂੰ ਪਤਾ ਜੇ ਮੈਂ ਟ੍ਰੈਫਿਕ ਦੇ ਵਿੱਚ ਫਸ ਗਿਆ ਉੱਥੋਂ ਮੈਨੂੰ ਵਾਪਸ ਆਉਣਾ ਪੈਣਾ ਹੈ। ਮਤਲਬ ਜਿਹੜੀ ਸਪੋਰਟ ਆ, ਮੈਂ ਉੱਥੋਂ ਤੱਕ ਜਾਂਦਾ, ਮਤਲਬ ਜੇ ਉੱਥੇ ਟ੍ਰੈਫਿਕ ਮਿਲ ਗਈ ਹੈ ਤੇ ਮੈਨੂੰ ਵਾਪਸ ਆਉਣਾ ਪੈਣਾ ਹੈ। ਪਰ ਜੇਕਰ ਮੈਂ ਟ੍ਰੈਫਿਕ ਚੋਂ ਟਾਈਮ ਸਿਰ ਲੰਘ ਜਾਂਦਾ ਆ, ਹਨਾ, ਮਤਲਬ ਫਿਰ ਮੈਂ ਪਾਸਪੋਰਟ ਦਫ਼ਤਰ ਤੱਕ, ਮਤਲਬ ਅਗਲੀ ਸਪੋਰਟ ਤੱਕ ਸ਼ੂਕਦਾ ਹੀ ਜਾਊਂਗਾ ਨਾ। ਇਹਨੂੰ ਕਹਿੰਦੇ ਆ Support & Resistance. ਮਤਲਬ ਥੱਲੇ ਸਪੋਰਟ ਆ, ਜੇ ਸਪੋਰਟ ਬ੍ਰੇਕ ਹੁੰਦੀ ਆ ਤਾਂ ਥੱਲੜੇ ਬੰਨੇ, ਜੇ ਉੱਪਰ ਰੈਜ਼ਿਸਟੈਂਸ ਬ੍ਰੇਕ ਹੁੰਦਾ ਆ ਤਾਂ ਉੱਪਰਲੇ ਬੰਨੇ। Support & Resistance ਹੁੰਦਾ ਕੀ ਆ? ਸਪੋਰਟ ਉਹ ਹੁੰਦੀ ਆ ਜਿੱਥੋਂ ਪਿਛਲੀ ਵਾਰੀ ਮਾਰਕੀਟ ਬਹੁਤ ਵਾਰੀ ਡਿੱਗੀ ਆ ਪਰ ਉੱਤੋਂ ਠਾਹ ਨਹੀਂ ਗਈ, ਉੱਤੋਂ ਉੱਪਰ ਆਈ ਆ, ਉਹਨੂੰ ਸਪੋਰਟ ਕਹਿੰਦੇ ਆ। ਤੇ ਰੈਜ਼ਿਸਟੈਂਸ ਕੀ ਹੁੰਦਾ? ਜਿੱਥੋਂ ਤੱਕ ਮਾਰਕੀਟ ਉੱਪਰ ਗਈ ਆ ਪਰ ਉਹਨੂੰ ਕ੍ਰਾਸ ਨਹੀਂ ਕੀਤਾ, ਉੱਥੋਂ ਫਿਰ ਠਾਹ ਨੂੰ ਆ ਗਈ ਆ, ਇਹਨੂੰ ਕਹਿੰਦੇ ਆ Support & Resistance.